ਸਤਿ ਸ੍ਰੀ ਅਕਾਲ ਜੀ। ਅੱਜ ਲੈ ਕੇ ਆਏ ਹਾਂ ਅਨਭੋਲ ਸੁਪਨੇ ਦਾ ਅਗਲਾ ਭਾਗ। ਜੋਤੀ ਦੀ ਸੱਸ ਦਾ ਭੋਗ ਪੈ ਜਾਂਦਾ, ਸਾਰੇ ਆਏ ਗਏ ਚਲੇ ਜਾਂਦੇ ਹਨ। ਭੋਗ ਤੇ ਦਲਜੀਤ ਵੀ ਆਇਆ ਸੀ। ਮੁੰਡਾ ਦਲਜੀਤ ਦੇ ਸਕੇ ਸਕੇਲੇ ਦੀ ਰਿਸ਼ਤੇਦਾਰੀ ਚੋਂ ਸੀਗਾ। ਸਮਾਂ ਚੱਲਦਾ ਗਿਆ, ਜੱਸੀ ਸਕੂਲ ਜਾਣ ਲੱਗ ਗਿਆ। ਹਰਪਾਲ ਵੀ ਖੇਤ ਜਾਂਦਾ ਸੀ, ਬਸ ਉਸ ਦਾ ਉਹੀ ਕੰਮ ਸੀ। ਹਰਪਾਲ ਨੇ ਭੋਗ ਪੈਣ ਤੱਕ ਨਹੀਂ ਸ਼ਰਾਬ ਪੀਤੀ। ਇੰਨੇ ਦਿਨ ਮਸਾਂ ਔਖੇ ਸੌਖੇ ਕੱਢੇ ਤੇ ਹੋਰ ਨਸ਼ਾ ਕਰ ਲੈਂਦਾ ਸੀ। ਜੋਤੀ ਘਰੇ ਕੰਮ ਕਰਨ 'ਚ ਮਗਨ ਸੀ। ਕੋਲ ਜੋਤੀ ਦੀ ਮਾਂ ਹਫ਼ਤਾ ਲਾ ਗਈ, ਫਿਰ ਪਿੰਡ ਜਾਂਦੀ ਰਹੀ। ਜੋਤੀ ਹੁਣ ਘਰੇ ਇਕੱਲੀ ਸੀ। ਹਰਪਾਲ ਖੇਤ ਕੰਮ ਕਰਦਾ ਤੇ ਸਿੱਧਾ ਘਰੇ ਆ ਜਾਂਦਾ। ਘਰੇ ਆ ਕੇ ਬਾਹਰਲੀ ਬੈਠਕ 'ਚ ਬੈਠਾ ਰਹਿੰਦਾ, ਸ਼ਰਾਬ ਪੀ ਜਾਂਦਾ ਰਹਿੰਦਾ। ਜੋਤੀ ਨੇ ਇੱਕ ਦਿਨ ਦਲਜੀਤ ਨੂੰ ਫੋਨ ਕਰ ਲਿਆ। ਹਰਪਾਲ ਖੇਤ ਗਿਆ ਹੋਇਆ ਸੀ। ਜੋਤੀ ਨਾਲ ਦਲਜੀਤ ਨੇ ਗੱਲ ਵਧੀਆ ਕੀਤੀ। ਦਲਜੀਤ ਨੇ ਕਿਹਾ, ਮੈਂ ਉਸ ਦਿਨ ਭੋਗ 'ਤੇ ਆਇਆ ਸੀ, ਮੈਂ ਜੱਸੇ ਨਾਲ ਆਇਆ ਸੀ, ਉਹੀ ਜੱਸਾ ਜਿਸ ਦੇ ਵਿਆਹ 'ਤੇ ਆਪਾਂ ਇਕੱਠੇ ਹੋਏ ਸੀ। ਜੋਤੀ ਨੇ ਕਿਹਾ, ਜੱਸੇ ਨੇ ਕੀ ਸੋਚਣਾ, ਤੁਸੀਂ ਐਂ ਕਿਵੇਂ ਬੋਲ ਕੇ ਆਏ? ਦਲਜੀਤ ਨੇ ਕਿਹਾ ਕਿ ਮੈਂ ਹਰਪਾਲ ਦਾ ਨਾਮ ਲੈ ਕੇ ਆਇਆ ਸੀਗਾ। ਜੱਸੇ ਦੀ ਰਿਸ਼ਤੇਦਾਰੀ ਸਾਡੇ ਨਾਲ ਹੈ ਤੇ ਜੱਸਾ ਤੁਹਾਡਾ ਗੁਆਂਢੀ ਹੈ, ਜਾਣ ਪਹਿਚਾਣ ਹੀ ਆਪਣੀ। ਦਲਜੀਤ ਨੇ ਕਿਹਾ, ਤੁਸੀਂ ਡਰ ਕੇ ਗੱਲ ਨਾ ਕਰੋ, ਹੱਸਦੇ ਰਿਹਾ ਕਰੋ। ਜ਼ਿੰਦਗੀ 'ਚ ਜੋ ਦੁੱਖ ਦੇਖ ਲਏ ਹੁਣ ਉਹ ਛੱਡ ਦਿਓ। ਹੁਣ ਤੁਸੀਂ ਜ਼ਿੰਦਗੀ ਵਿੱਚ ਹੱਸਦੇ ਰਿਹਾ ਕਰੋ ਤੇ ਜ਼ਿੰਦਗੀ ਜਿਉਣਾ ਸਿੱਖੋ। ਜੋਤੀ ਨੇ ਕਿਹਾ, ਮੈਂ ਕਿਹੜੀ ਖੁਸ਼ੀ ਕਰਕੇ ਹੱਸਾਂ, ਮੈਨੂੰ ਹਾਸਾ ਆਉਂਦਾ ਨਹੀਂ। ਜ਼ਿੰਦਗੀ ਵਿੱਚ ਹੁਣ ਤੱਕ ਨਹੀਂ ਮਿਲਿਆ ਹਾਸਾ, ਹੁਣ ਕੀ ਮਿਲਣਾ? ਹੁਣ ਤਾਂ ਖੁਸ਼ੀ ਮੈਨੂੰ ਕੀ ਮਿਲਣੀ ਹੈ, ਮੈਨੂੰ ਤਾਂ ਪਤਾ ਹੀ ਨਹੀਂ ਖੁਸ਼ੀ ਕੀ ਹੁੰਦੀ ਹੈ। ਦਲਜੀਤ ਨੇ ਕਿਹਾ, ਮੈਂ ਤੁਹਾਡਾ ਸੱਚਾ ਦੋਸਤ ਹਾਂ। ਅੱਜ ਜੇ ਤੁਸੀਂ ਵਿਸ਼ਵਾਸ ਕਰਦੇ ਹੋ ਤਾਂ ਮੈਂ ਤੁਹਾਡਾ ਦੋਸਤ ਬਣ ਸਕਦਾ ਹਾਂ, ਮੈਨੂੰ ਕੋਈ ਪਰਵਾਹ ਨਹੀਂ। ਮੈਂ ਖੁਦ ਆਜ਼ਾਦ ਰਹਿਣਾ ਪਸੰਦ ਕਰਦਾ ਹਾਂ। ਮੈਂ ਇਹੀ ਸੋਚ ਰੱਖਦਾ ਮੈਂ ਆਪਦੀ ਘਰਵਾਲੀ ਨੂੰ ਵੀ ਆਜ਼ਾਦ ਰੱਖਾਂ। ਕੀ ਤੁਸੀਂ ਮੇਰੇ ਨਾਲ ਗੱਲ ਖੁੱਲ੍ਹ ਕੇ ਕਰ ਸਕਦੇ ਹੋ? ਬੇਪਰਵਾਹ ਹੋ ਕੇ, ਯਕੀਨ ਰੱਖ ਕੇ ਮੇਰੇ ਨਾਲ ਗੱਲ ਕਰ ਲਿਆ ਕਰੋ। ਜੋਤੀ ਬੋਲੀ, ਘਰਵਾਲੀ ਹੈ? ਦਲਜੀਤ ਨੇ ਕਿਹਾ, ਨਹੀਂ, ਹਜੇ ਮੈਂ ਕੁਆਰਾ ਹਾਂ। ਜਦੋਂ ਮਿਲ ਗਈ ਬਹੁਤ ਆਜ਼ਾਦ ਰੱਖਣਾ, ਆਜ਼ਾਦ ਆਪਦੀ ਜ਼ਿੰਦਗੀ ਖੁਦ ਜੀਓ। ਤੁਸੀਂ ਵੀ ਜੋਤੀ ਜੀ ਮੈਨੂੰ ਅੱਜ ਤੋਂ ਦੋਸਤ ਸਮਝੋ। ਜੇ ਵਿਸ਼ਵਾਸ ਕਰਦੇ ਹੋ ਮੇਰੇ ਨਾਲ ਹਰ ਗੱਲ ਸ਼ੇਅਰ ਕਰ ਲਿਆ ਕਰੋ ਬਿਨਾਂ ਝਿਜਕਦੇ। ਮੈਂ ਪੂਰੀ ਕੋਸ਼ਿਸ਼ ਕਰੂੰ ਤੁਹਾਨੂੰ ਸਹੀ ਸਲਾਹ ਦੇਣ ਦੀ, ਤੁਹਾਡੀ ਹਰ ਮੁਸ਼ਕਲ 'ਚ ਤੁਹਾਡਾ ਸਾਥ ਦੇਣ ਦੀ ਮਦਦ ਕਰੂੰ, ਜਿੰਨਾ ਹੋ ਸਕਦਾ ਉਨਾ ਜ਼ਰੂਰ ਕਰੂੰ। ਜੋਤੀ ਨੇ ਕਿਹਾ, ਜੇ ਵਿਸ਼ਵਾਸ ਹੈ ਤਾਂ ਹੀ ਗੱਲ ਕਰ ਰਹੀ ਹਾਂ, ਨਹੀਂ ਮੈਂ ਕਿਸੇ ਬੇਗਾਨੇ 'ਤੇ ਵਿਸ਼ਵਾਸ ਨਹੀਂ ਕਰਦੀ। ਤੁਹਾਨੂੰ ਦੋਸਤ ਕਿਉਂ ਕਹਾਂ, ਐਵੇਂ ਲੋਕੀ ਕੀ ਕਹਿਣਗੇ? ਦਲਜੀਤ ਨੇ ਕਿਹਾ, ਤੁਸੀਂ ਲੋਕਾਂ ਨੂੰ ਕਿਉਂ ਦੱਸਣਾ? ਲੋਕਾਂ ਨੂੰ ਦੱਸਣਾ ਜ਼ਰੂਰੀ ਹੁੰਦਾ?
ਜੋਤੀ ਹੱਸਦੀ ਹੋਈ ਬੋਲੀ, ਹਾਂ ਸੱਚ, ਮੈਂ ਕਿਉਂ ਦੱਸਣਾ? ਨਹੀਂ ਦੱਸਦੀ, ਤੁਸੀਂ ਮੇਰੇ ਦੋਸਤ ਹੀ ਹੋ। ਦਲਜੀਤ ਕਹਿੰਦਾ, ਕਮਲੀ ਐ ਸਿਰੇ ਦੀ, ਜਵਾਕਾਂ ਵਰਗੀ, ਦਿਮਾਗ ਨਹੀਂ ਵਰਤਦੀ, ਇਹ ਰੱਖ ਕੇ ਕੀ ਕਰਨਾ? ਚੱਲ ਦੱਸ, ਰੋਟੀ ਟਾਈਮ ਨਾਲ ਖਾਂਦੀ ਹੈ? ਚੰਗਾ ਨਹਾ ਕੇ ਸੱਜ ਸਵਰ ਕੇ ਰਿਹਾ ਕਰੋ, ਤੁਹਾਡੀ ਜ਼ਿੰਦਗੀ ਆ, ਖੁਸ਼ ਰਿਹਾ ਕਰੋ। ਜੋਤੀ, ਹਾਂਜੀ ਟਾਈਮ ਨਾਲ ਰੋਟੀ ਖਾਂਦੇ ਹਾਂ, ਸੱਜ ਸਵਰ ਕੇ ਕਿਸ ਨੂੰ ਦਿਖਾਉਣਾ? ਹਰਪਾਲ ਨੇ ਘਰੇ ਕਲੇਸ਼ ਕਰਨਾ ਵੀ ਸੱਜ ਕੇ ਕਿਹਨੂੰ ਦਿਖਾਉਣੀ ਹੈਗੀ। ਦਲਜੀਤ ਨੇ ਕਿਹਾ, ਇੱਕ ਤਾਂ ਤੁਸੀਂ ਡਰਦੇ ਬਹੁਤ ਹੋ, ਐਂ ਨਹੀਂ ਜ਼ਿੰਦਗੀ ਲੰਘਣੀ। ਜਦੋਂ ਘਰੇ ਆਉਂਦਾ ਕਲੇਸ਼ ਕਰਦਾ, ਤੁਸੀਂ ਬੋਲਦੇ ਕਿਉਂ ਨਹੀਂ? ਦੇਣਾ ਕੁਝ ਤੁਸੀਂ ਸੜੇ ਬੰਦੇ ਦਾ। ਜੋਤੀ ਬੋਲੀ, ਬੋਲਣ ਨਹੀਂ ਦਿੰਦਾ, ਕੁੱਟਦਾ ਬਹੁਤ ਹੈ, ਐਵੇਂ ਬੋਲ ਕੇ ਹੱਡ ਤੜਾਉਣੇ ਆ, ਮੈਂ ਨਹੀਂ ਬੋਲਦੀ। ਦਲਜੀਤ ਨੇ ਕਿਹਾ, ਚੱਲ ਦੱਸੋ, ਤੁਸੀਂ ਜੱਸੀ ਨਾਲ ਬਹੁਤ ਪਿਆਰ ਕਰਦੇ ਹੋ? ਜੋਤੀ, ਹਾਂਜੀ ਬਹੁਤ ਪਿਆਰ ਕਰਦੀ ਹਾਂ। ਦਲਜੀਤ, ਤੁਹਾਨੂੰ ਨਹੀਂ ਜ਼ਿੰਦਗੀ ਵਿੱਚ ਕਿਸੇ ਨਾਲ ਪਿਆਰ ਹੋਇਆ? ਜੋਤੀ, ਪਿਆਰ ਹੁਣ ਹੀ ਹੋਇਆ ਜੱਸੀ ਨਾਲ। ਦਲਜੀਤ, ਜੱਸੀ ਨਾਲ ਪਿਆਰ ਮਾਂ ਬੇਟੇ ਵਾਲਾ, ਇੱਕ ਲੜਕਾ ਇੱਕ ਲੜਕੀ ਨਾਲ ਜੋ ਪਿਆਰ ਕਰਦਾ, ਮੈਂ ਉਸ ਦੀ ਗੱਲ ਕਰਦਾ। ਜੋਤੀ, ਪਿਆਰ ਮੈਨੂੰ ਕਿੱਥੋਂ ਹੋਣਾ ਸੀ? ਨਾਲੇ ਪਿਆਰ ਕਰਨ ਵਾਸਤੇ ਚੰਗਾ ਹੋਣਾ ਜ਼ਰੂਰੀ ਹੈ, ਇਹ ਦੁਨੀਆ 'ਤੇ ਮਰਦ ਚੰਗੇ ਹੀ ਨਹੀਂ। ਦਲਜੀਤ, ਅੱਛਾ ਫਿਰ ਮੈਂ ਵੀ ਮਰਦ ਹਾਂ, ਜੇ ਮੈਂ ਵੀ ਚੰਗਾ ਨਹੀਂ ਇਹਦਾ ਮਤਲਬ? ਜੋਤੀ, ਨਹੀਂ ਮੈਂ ਤੁਹਾਨੂੰ ਨਹੀਂ ਕਿਹਾ। ਦਲਜੀਤ, ਹੋਰ ਸੁਣਾਓ ਕੋਈ ਗੱਲ। ਜੇ ਨਹੀਂ ਕਿਹਾ ਤੇ ਫਿਰ ਕਿਹਨੂੰ ਕਿਹਾ? ਜੋਤੀ ਕਹਿੰਦੀ, ਮੈਂ ਤਾਂ ਆਪਦੇ ਘਰ ਵਾਲੇ ਨੂੰ ਕਿਹਾ, ਉਹ ਖੜੂਸ ਆ, ਮੈਨੂੰ ਤਾਂ ਹੀ ਲੱਗਦਾ ਸਾਰੇ ਘਰ ਵਾਲੇ ਇਹੋ ਜਿਹੇ ਹੁੰਦੇ ਆ। ਦਲਜੀਤ ਕਹਿੰਦਾ, ਚੱਲ ਛੱਡੋ, ਕੋਈ ਹੋਰ ਗੱਲ ਸੁਣਾ ਦਿਓ, ਆਪਦੇ ਪਿੰਡ ਦੀ ਸੁਣਾ ਦਿਓ, ਸਾਰਾ ਦਿਨ ਕੀ ਕਰਦੇ ਹੋ ਘਰੇ ਕੰਮ? ਜੋਤੀ ਕਹਿੰਦੀ, ਬਸ ਘਰ ਦੇ ਕੰਮ ਕਰਨਾ, ਹੋਰ ਕੀ ਕਰਨਾ। ਚੱਲ ਠੀਕ ਹੈ, ਪਸ਼ੂਆਂ ਨੂੰ ਪੱਠੇ ਪਾਉਣੇ ਆ, ਓਕੇ ਜੀ, ਬੋਲ ਕੇ ਫੋਨ ਕੱਟ ਦਿੰਦੀ ਹੈ। ਦਲਜੀਤ ਨੂੰ ਬੋਲਣ ਹੀ ਨਹੀਂ ਦਿੱਤਾ। ਜੋਤੀ ਦਲਜੀਤ ਨਾਲ ਗੱਲਾਂ ਕਰਕੇ ਖੁਸ਼ ਲੱਗ ਰਹੀ ਸੀ। ਜੱਸੀ ਸਕੂਲ ਤੋਂ ਆਉਂਦਾ ਹੀ ਬੋਲਦਾ, ਮਾਸੀ ਚਾਹ ਹੀ ਪੀਣੀ ਹੈ, ਰੋਟੀ ਨਹੀਂ ਖਾਣੀ। ਜੋਤੀ ਧੱਕੇ ਨਾਲ ਰੋਅਬ ਮਾਰ ਕੇ ਰੋਟੀ ਖਵਾ ਦਿੰਦੀ ਹੈ ਤੇ ਜੱਸੀ ਬੋਲਦਾ, ਮਾਸੀ ਅੱਜ ਕਿਵੇਂ ਖੁਸ਼-ਖੁਸ਼ ਲੱਗਦੀ ਐ, ਲੱਗਦਾ ਡੈਡੀ ਨਹੀਂ ਘਰੇ ਆਇਆ, ਅੱਜ ਕਲੇਸ਼ ਨਹੀਂ ਕੀਤਾ ਹੋਣਾ ਉਹਨੇ। ਜੋਤੀ ਨੇ ਕਿਹਾ, ਨਹੀਂ ਤੈਨੂੰ ਐਵੇਂ ਲੱਗਦਾ, ਮੈਂ ਤਾਂ ਹਮੇਸ਼ਾ ਖੁਸ਼ ਰਹਿੰਦੀ ਹਾਂ। ਦੋਨਾਂ ਗੱਲਾਂ ਕਰਦੇ ਰਹੇ, ਚੌੜ ਮਸਤੀ ਕਰਦੇ ਰਹੇ। ਸ਼ਾਮ ਵੇਲੇ ਜੋਤੀ ਭੱਜ ਭੱਜ ਕੰਮ ਕਰਦੀ, ਨਾਲੇ ਦਲਜੀਤ ਨਾਲ ਹੋਈ ਗੱਲ ਯਾਦ ਕਰਕੇ ਹੱਸਦੀ ਫਿਰਦੀ ਰਹਿੰਦੀ। ਇਹ ਦੋਸਤੀ ਚੀਜ਼ ਹੀ ਇਸ ਤਰ੍ਹਾਂ ਦੀ ਹੈ, ਨਵਾਂ ਰਿਸ਼ਤਾ, ਜੋ ਕੋਈ ਆਪਣੀ ਗੱਲ ਸੁਣਨ ਵਾਲਾ ਮਿਲ ਜੇ ਆਪਾਂ ਨੂੰ ਤੇ ਉੱਡਦੇ ਫਿਰੀਦਾ ਮਨ ਹਲਕਾ ਹੋ ਜਾਂਦਾ। ਜੋਤੀ ਵੀ ਇਸ ਤਰ੍ਹਾਂ ਹੀ ਸੀ। ਜੋਤੀ ਦੀ ਜ਼ਿੰਦਗੀ ਦਾ ਇਹ ਵਧੀਆ ਦਿਨ ਸੀ, ਕਿਉਂਕਿ ਜ਼ਿੰਦਗੀ ਤਾਂ ਤਬਾਹ ਹੋਈ ਪਈ ਸੀ। ਰੋਜ਼ ਜੋਤੀ ਅੰਦਰੋਂ ਅੰਦਰੀ ਸੜ ਮੱਚ ਰਹੀ ਸੀ, ਅੰਦਰੋਂ ਧੁਖਦੀ ਪਈ ਖਤਮ ਹੋ ਰਹੀ ਸੀ। ਜੋਤੀ ਰਾਤ ਨੂੰ ਪਈ ਵੀ ਜੱਸ ਨਾਲ ਹੱਸ ਹੱਸ ਗੱਲਾਂ ਕਰਦੀ, ਜੱਸੀ ਵੀ ਖੁਸ਼ ਸੀ। ਅੱਜ ਹਰਪਾਲ ਨੇ ਸ਼ਰਾਬ ਪੀ ਕੇ ਗਾਲਾਂ ਵੀ ਕੱਢੀਆਂ, ਪਰ ਜੋਤੀ ਨੂੰ ਫਰਕ ਨਹੀਂ ਪਿਆ, ਐਵੇਂ ਬੈਠ ਕੇ ਰੋਈ ਨਹੀਂ ਉਹ। ਗੱਲ ਜੋਤੀ ਦੇ ਦਿਲ ਤੱਕ ਪਹੁੰਚੀ ਹੀ ਨਹੀਂ। ਐਂ ਲੱਗਿਆ ਜਿਵੇਂ ਹਰਪਾਲ ਕਿਸੇ ਨੂੰ ਗਾਲਾਂ ਕੱਢਦਾ ਹੋਵੇ, ਕਿਉਂਕਿ ਜੋਤੀ ਨੇ ਮਹਿਸੂਸ ਹੀ ਨਹੀਂ ਕੀਤੀਆਂ। ਉਹ 24 ਘੰਟੇ ਦਲਜੀਤ ਨੂੰ ਹੀ ਆਪਦੇ ਦਿਮਾਗ ਤੱਕ, ਦਿਲ ਤੱਕ ਰੱਖੀ ਰੱਖੀ।
ਰਾਤ ਨੂੰ ਇਹੀ ਸੋਚ ਕੇ ਸੌਂ ਗਈ, ਮੈਂ ਕੱਲ੍ਹ ਨਹੀਂ ਕਰਦੀ ਗੱਲ ਦਲਜੀਤ ਨਾਲ, ਮੈਂ ਕਿਉਂ ਕਰਾਂ ਗੱਲ, ਐਵੇਂ ਕੋਈ ਦੇਖ ਲਊ, ਕੀ ਕਹੂ, ਕਿਹੋ ਜਿਹਾ ਬੰਦਾ, ਆਪਾਂ ਨੂੰ ਬਦਨਾਮ ਕਰ ਦੇਊ, ਹੋ ਸਕਦਾ ਕੋਈ ਮਤਲਬ ਨਾ ਹੋਵੇ ਉਹਨੂੰ, ਜ਼ਮੀਨ ਬਹੁਤ ਹੈ ਹਰਪਾਲ ਕੋਲੇ, ਅੱਜ ਕੱਲ੍ਹ ਕੀ ਪਤਾ ਬੰਦਾ ਮਾਰ ਕੇ ਜ਼ਮੀਨ ਖਾ ਜਾਵੇ, ਮੇਰੇ ਨਾਲ ਮਾਰ ਮਾਰ ਮਿੱਠੀਆਂ ਗੱਲਾਂ, ਫਿਰ ਜ਼ਮੀਨ ਆਪਦੇ ਨਾਮ ਕਰਾ ਜਾਵੇ, ਧੱਕੇ ਮਾਰ ਮੈਨੂੰ ਘਰੋਂ ਕੱਢ ਦਊ, ਮੈਂ ਰੁੱਲ ਜੂੰ, ਮੈਂ ਨਹੀਂ ਗੱਲ ਕਰਦੀ। ਜੋਤੀ ਪਈ ਗਲਤ ਸੋਚ ਦਿਮਾਗ 'ਚ ਰੱਖ ਕੇ ਹੀ ਸੋਚੀ ਜਾਂਦੀ ਪਈ ਸੀਗੀ ਵੀ ਮੈਂ ਕੱਲ੍ਹ ਨਹੀਂ ਗੱਲ ਕਰਦੀ। ਇਹੀ ਸੋਚਦੀ ਸੋਚਦੀ ਜੋਤੀ ਸੌਂ ਜਾਂਦੀ ਹੈ। ਸਵੇਰੇ ਜਲਦੀ ਜਾਗ ਹਰਪਾਲ ਚਾਹ ਪੀ ਕੇ ਮੰਜੇ 'ਤੇ ਪਿਆ ਰਿਹਾ ਬੈਠ ਕੇ, ਫਿਰ ਬੈਠਾ ਹੀ ਮੰਜੇ 'ਤੇ ਕੁਛ ਮੰਗਦਾ ਪਿਆ ਵੀ ਮੈਨੂੰ ਆਹ ਫੜਾ ਦੇ, ਉਹ ਫੜਾ ਦੇ, ਪਾਣੀ ਫੜਾ ਦੇ, ਰੋਟੀ ਫੜਾ ਦੇ। ਜੋਤੀ ਮੰਜੇ 'ਤੇ ਹੀ ਬੈਠੇ ਹਰਪਾਲ ਨੂੰ ਹਰ ਚੀਜ਼ ਫੜਾਉਂਦੀ ਹੈ। ਜੋਤੀ ਜੱਸੀ ਨੂੰ ਤਿਆਰ ਕਰਦੀ ਹੈ ਅਤੇ ਇੱਕ ਵਾਰੀ ਹੱਸ ਪਈ ਅਤੇ ਹਰਪਾਲ ਨੇ ਗਾਲਾਂ ਕੱਢੀਆਂ, ਵੇਖ ਕਿਵੇਂ ਹੱਸਦੀ ਹੈ, ਕਿ ਸੋਹਣੀ ਲੱਗਦੀ ਹੈ ਹੱਸਦੀ, ਤੈਨੂੰ ਸ਼ਰਮ ਨਹੀਂ ਆਉਂਦੀ, ਨੂੰਹਾਂ ਧੀਆਂ ਹੱਸਦੀਆਂ ਸੋਹਣੀਆਂ ਨਹੀਂ ਲੱਗਦੀਆਂ, ਜੋ ਹੱਸਣ ਵਾਲੀਆਂ ਉਹ ਘਰੇ ਨਹੀਂ ਵੱਸਦੀਆਂ, ਜਿਵੇਂ ਘਰੋਂ ਨਿਕਲਣਾ ਹੋਵੇ ਐਂ ਹੱਸਦੀ ਪਈ ਹੈ। ਜੋਤੀ ਨੇ ਦੁਬਾਰਾ ਹੱਸ ਕੇ ਨਹੀਂ ਦੇਖਿਆ। ਹੁਣ ਜੋਤੀ ਮਨ 'ਚ ਸੋਚਦੀ ਹੈ, ਇਹ ਤਾਂ ਘਰੇ ਰਹੂ, ਲੱਗਦਾ ਖੇਤ ਨਹੀਂ ਜਾਂਦਾ, ਜੇ ਘਰੇ ਰਿਹਾ ਮੈਂ ਤਾਂ ਸਾਹ ਘੁੱਟ ਕੇ ਮਰ ਜੂੰ, ਇਹ ਜਮਾਂ ਹੱਸਣ ਨਹੀਂ ਦਿੰਦਾ, ਮਸਾਂ ਮੈਨੂੰ ਹਾਸਾ ਆਇਆ। ਜੋਤੀ ਨੇ ਜੱਸੀ ਵਾਸਤੇ ਰੋਟੀ ਤਿਆਰ ਕੀਤੀ, ਜੱਸੀ ਨੇ ਰੋਟੀ ਖਾ ਲਈ। ਫਿਰ ਜੋਤੀ ਨੇ ਕਿਹਾ, ਜੱਸੀ ਆਪਦੇ ਡੈਡੀ ਨੂੰ ਪੁੱਛ ਖੇਤ ਜਾਣਾ ਹੁਣੇ, ਫਿਰ ਇਹਦੀ ਵੀ ਰੋਟੀ ਨਾਲ ਬਣਾ ਦੇਵਾਂ। ਹਰਪਾਲ ਨੇ ਵੀ ਰੋਟੀ ਖਾ ਲਈ। ਜੱਸੀ ਸਕੂਲ ਜਾਂਦਾ ਰਿਹਾ। ਹਰਪਾਲ ਚੱਕ ਗੱਡੀ ਖੇਤਾਂ 'ਚ ਪੱਠੇ ਲੈਣ ਚਲਾ ਗਿਆ। ਜੋਤੀ ਘਰ ਦੇ ਕੰਮ ਕਰ ਰਹੀ ਅਤੇ ਸੋਚਣ ਲੱਗੀ, ਦਲਜੀਤ ਨਾਲ ਗੱਲ ਕਰਾਂ ਕਿ ਨਾ ਕਰਾਂ, ਐਂ ਕਿ ਮੈਨੂੰ ਫੋਨ ਵਿੱਚੋਂ ਖਾ ਜੂ। ਆਪੇ ਸੋਚੀ ਜਾਵੇ ਜੋਤੀ, ਨਾਲੇ ਨੈਗੇਟਿਵ ਸੋਚੀ ਜਾਵੇ, ਨਾਲੇ ਪੋਜ਼ੀਟਿਵ ਸੋਚੀ ਜਾਵੇ। ਫਿਰ ਸੋਚਣ ਲੱਗਦੀ ਹੈ, ਉਹਨੂੰ ਮੇਰੇ ਤੱਕ ਕੀ ਕੰਮ ਹੋਊ, ਪਰ ਐਂ ਮੈਨੂੰ ਕਿਵੇਂ ਲੁੱਟ ਕੇ ਲੈ ਜੂ, ਮੈਂ ਕਮਲੀ ਤਾਂ ਨਹੀਂ, ਗੱਲਾਂ ਕਰਦਾ ਬਸ ਕਰਦਾ ਰਹੂ। ਜੋਤੀ ਐਂ ਸੋਚਦੀ ਨੇ ਸਾਰਾ ਕੰਮ ਕਰ ਲਿਆ। ਫਿਰ ਨਹਾਉਣ ਜਾਂਦੀ ਰਹੀ। ਨਹਾ ਕੇ ਸਿਰ ਚੰਗੀ ਤਰ੍ਹਾਂ ਵਾਹ ਕੇ ਮਨ 'ਚ ਸੋਚਦੀ ਹੈ, ਚੱਲ ਦੇਖਦੀ ਹਾਂ ਦਲਜੀਤ ਨਾਲ ਗੱਲ ਕਰਕੇ। ਜੋਤੀ ਫੋਨ ਕਰਦੀ ਹੈ, ਦਲਜੀਤ ਵੀ ਫੋਨ ਚੱਕ ਕੇ ਬੋਲਦਾ, ਮੈਂ ਉਡੀਕ ਰਿਹਾ ਸੀ, ਅੱਜ ਟਾਈਮ ਬਹੁਤ ਹੋ ਗਿਆ, ਜੋਤੀ ਨੇ ਕਾਲ ਨਹੀਂ ਕੀਤੀ, ਇੰਨਾ ਟਾਈਮ ਕਿਉਂ ਲੱਗ ਗਿਆ? ਜੋਤੀ ਹੱਸਦੀ ਹੈ, ਸਤਿ ਸ੍ਰੀ ਅਕਾਲ ਬੁਲਾ ਕੇ ਬੋਲਣ ਲੱਗੀ, ਐਂ ਕਿਵੇਂ ਉਡੀਕ ਰਹੇ ਸੀ? ਤੁਹਾਨੂੰ ਕੀ ਪਤਾ ਮੈਂ ਫੋਨ ਕਰਨਾ ਕਿ ਨਹੀਂ? ਫੋਨ ਕਰਨਾ ਜ਼ਰੂਰੀ ਤਾਂ ਨਹੀਂ ਹੁੰਦਾ। ਫੋਨ ਕਰਨ ਵਾਸਤੇ ਕੋਈ ਗੱਲ ਹੋਵੇ ਫਿਰ ਫੋਨ ਕਰਾਂ, ਜਾਂ ਕੋਈ ਕੰਮ ਹੁੰਦਾ ਫਿਰ ਫੋਨ ਕਰਨਾ ਜ਼ਰੂਰੀ ਹੁੰਦਾ। ਦਲਜੀਤ ਨੇ ਕਿਹਾ, ਅੱਛਾ, ਜੇ ਜ਼ਰੂਰੀ ਨਹੀਂ ਹੁੰਦਾ ਫਿਰ ਕਿਉਂ ਕੀਤਾ ਫੋਨ? ਗੱਲ ਹੈ ਨਹੀਂ ਕੋਈ ਜਾਂ ਕੰਮ ਸੀ ਤਾਂ ਫੋਨ ਕੀਤਾ? ਜੋਤੀ ਦਲਜੀਤ ਨਾਲ ਗੱਲਾਂ ਕਰਨ ਲੱਗਦੀ ਹੈ। ਦਲਜੀਤ ਸਮਝਾ ਰਿਹਾ ਸੀ ਵੀ ਹੱਸਦੀ ਰਿਹਾ ਕਰ, ਤੇਰੀ ਜ਼ਿੰਦਗੀ ਹੈ, ਦੁਬਾਰਾ ਨਹੀਂ ਮਿਲਦੀ। ਜੋਤੀ ਨੇ ਵੀ ਦਲਜੀਤ ਤੋਂ ਪੁੱਛ ਲਿਆ, ਤੁਸੀਂ ਵਿਆਹ ਨਹੀਂ ਕਰਾਇਆ? ਤਾਂ ਦਲਜੀਤ ਨੇ ਕਿਹਾ, ਮੇਰਾ ਤਲਾਕ ਹੋ ਚੁੱਕਿਆ, ਇੱਕ ਬੇਟੀ ਹੈ 3 ਸਾਲ ਦੀ, ਮੇਰੇ ਘਰ ਵਾਲੇ ਨੇ ਹੋਰ ਵਿਆਹ ਕਰਾ ਲਿਆ ਘਰ ਵਾਲੀ ਨੇ। ਅਸੀਂ ਗਰੀਬ ਸੀ, ਉਸਨੂੰ ਅਮੀਰ ਨੌਕਰੀ ਵਾਲਾ ਮੁੰਡਾ ਮਿਲ ਗਿਆ, ਅਸੀਂ ਖੇਤੀਬਾੜੀ ਕਰਦੇ ਹਾਂ।
ਇਸ ਤਰ੍ਹਾਂ ਜੋਤੀ ਨਾਲ ਦਲਜੀਤ ਰੋਜ਼ ਗੱਲ ਕਰਨ ਲੱਗ ਗਿਆ। ਜੋਤੀ ਨੂੰ ਵਧੀਆ ਲੱਗਦਾ, ਪਰ ਡਰਦੀ ਸੀ। ਦਲਜੀਤ ਨੇ ਵਿਸ਼ਵਾਸ ਦਿਵਾਇਆ ਕਿ ਮੈਂ ਤੁਹਾਨੂੰ ਪਹਿਲੀ ਵਾਰ ਦੇਖਣ ਸਾਰ ਹੀ ਤੁਹਾਨੂੰ ਜੱਜ ਕਰ ਗਿਆ ਸੀ, ਕੁੜੀ ਬਹੁਤ ਚੰਗੀ ਹੈ, ਤੁਸੀਂ ਸੱਚੀ ਬਹੁਤ ਚੰਗੇ ਹੋ। ਕਾਸ਼ ਜੋਤੀ ਤੂੰ ਸਾਨੂੰ ਪਹਿਲਾਂ ਮਿਲ ਜਾਂਦੀ, ਮੈਂ ਤੇਰੇ ਨਾਲ ਵਿਆਹ ਕਰਾ ਲੈਂਦਾ। ਜੋਤੀ ਨੇ ਕਿਹਾ, ਮੇਰੇ ਕਰਮ ਮੇਰੇ ਨਾਲ ਹੈ, ਹੁਣ ਕੀ ਹੋ ਸਕਦਾ, ਜ਼ਿੰਦਗੀ ਹੈ ਐਂ ਲੰਘੀ ਜਾਊਗੀ। ਦਲਜੀਤ ਨੇ ਕਿਹਾ, ਤੇਰੀ ਬਹੁਤ ਜ਼ਿੰਦਗੀ ਪਈ ਹੈ, ਕਿਉਂ ਨੌਕਰ ਲੱਗੀ ਹੈ, ਪੜ੍ਹੀ ਲਿਖੀ ਹੈ, ਆਪਦੇ ਪੈਰਾਂ 'ਤੇ ਖੜ੍ਹੀ ਹੋ। ਹਰਪਾਲ ਨਸ਼ੇੜੀ ਹੈ, ਇਸ ਦੀ ਜ਼ਿੰਦਗੀ ਦਾ ਕੋਈ ਪਤਾ ਨਹੀਂ, ਫਿਰ ਜੱਸੀ ਦਾ ਵਿਆਹ ਹੋ ਜਾਣਾ, ਤੇਰੀ ਜ਼ਿੰਦਗੀ ਰੁਲ ਜਾਊਗੀ, ਤੂੰ ਮੁੰਡੇ ਤੇ ਨੂੰਹ ਦੀ ਨੌਕਰਾਣੀ ਲੱਗ ਜਾਏਂਗੀ। ਜੋਤੀ ਨੇ ਕਿਹਾ, ਮੈਂ ਕੀ ਕਰ ਸਕਦੀ ਹਾਂ, ਮੇਰੇ ਮਾਂ ਪਿਓ ਮੇਰਾ ਸਾਥ ਨਹੀਂ ਦਿੰਦੇ। ਉਹ ਕਹਿੰਦੇ ਹਨ ਪੁੱਤ ਆਪਦੇ ਘਰੇ ਸੌਖੀ ਹੈ, ਕੋਈ ਚੀਜ਼ ਦੀ ਥੁੜ ਨਹੀਂ, ਲੂਣ ਮਿਰਚ ਤੋਂ ਤਾਂ ਨਹੀਂ ਬੈਠੀ ਤੂੰ। ਦਲਜੀਤ, ਇਹ ਮਾਂ ਪਿਓ ਪੁਰਾਣੇ ਖਿਆਲਾਂ ਦੇ ਹਨ, ਇਹਨਾਂ ਨੂੰ ਕੋਈ ਪੁੱਛੇ, ਇੱਕ ਕੁੜੀ ਪੈਰਾਂ 'ਤੇ ਖੜ੍ਹੀ ਹੋ ਕੇ ਲੂਣ ਮਿਰਚ ਨਹੀਂ ਖਰੀਦ ਸਕਦੀ? ਗੁਲਾਮੀ ਖੁਦ ਕਰਦੇ ਰਹੋ ਤੇ ਹੁਣ ਧੀਆਂ ਪੁੱਤਾਂ ਤੋਂ ਗੁਲਾਮੀ ਕਰਾਈ ਜਾਓ। ਜੋਤੀ ਬੋਲੀ, ਸ਼ਰੀਕ ਵੀ ਮਾਂ ਪਿਓ ਨੂੰ ਤਾਅਨੇ ਮਿਹਣੇ ਦੇਣਗੇ, ਤੁਹਾਡੀ ਧੀ ਘਰੇ ਬੈਠੀ ਹੈ। ਦਲਜੀਤ, ਬਸ ਮਾਂ ਪਿਓ ਦੀ ਖਾਤਰ ਆਪਦੀ ਜ਼ਿੰਦਗੀ ਨਰਕ 'ਚ ਰੱਖੀਂ, ਤੈਨੂੰ ਕਿਸੇ ਨੇ ਨਹੀਂ ਪੁੱਛਣਾ। ਜਦੋਂ ਤੇਰੇ ਮਾਂ ਪਿਓ ਮਰ ਗਏ ਫਿਰ ਰੁਲਦੀ ਰਹੀਂ, ਕਿਉਂਕਿ ਸਾਰੇ ਇਹੀ ਬੋਲਣਗੇ, ਕਿਉਂ ਕੁੱਟ ਖਾਂਦੀ ਸੀ, ਤੈਨੂੰ ਰੋਕਦਾ ਕੌਣ ਸੀ, ਆਪਦੇ ਹੱਕ ਲੈਂਦੀ, ਤੇਰੇ 'ਚ ਕੀ ਘਾਟ ਸੀ, ਆਪਦੀ ਜ਼ਿੰਦਗੀ ਜਿਉਂਦੀ। ਜੋਤੀ ਬੋਲੀ, ਮੇਰੇ ਤੋਂ ਬੋਲਿਆ ਨਹੀਂ ਜਾਂਦਾ, ਹਰਪਾਲ ਬਹੁਤ ਗੁੱਸੇ ਸੁਭਾਅ ਵਾਲਾ, ਬੋਲਣ ਨਹੀਂ ਦਿੰਦਾ, ਕੁੱਟਣ ਲੱਗ ਜਾਂਦਾ। ਦਲਜੀਤ, ਜਦੋਂ ਮੂਹਰੇ ਬੋਲਣ ਲੱਗ ਗਈ ਫਿਰ ਇਹ ਡਰਦਾ ਹਟ ਜਾਊ, ਇਹ ਦੁਨੀਆ ਡਰਦੇ ਨੂੰ ਡਰਾਉਂਦੀ ਹੈ। ਚੀਜ਼ ਮੰਗਾਉਣ ਵਾਸਤੇ ਸਿੱਧਾ ਕਿਹਾ ਕਰ, ਮੈਨੂੰ ਇਹ ਚਾਹੀਦਾ ਲਿਆ ਕੇ ਦੇ। ਜੇ ਮੂਹਰੋਂ ਲੜਾਈ ਕਰੇ ਤਾਂ ਜਵਾਬ ਦਿਆ ਕਰ। ਤੇਰੀ ਉਮਰ ਹੈ, ਸਿੱਧਾ ਕਿਹਾ ਕਰ। ਮੇਰੀ ਜ਼ਿੰਦਗੀ ਖਰਾਬ ਕਰ ਦਿੱਤੀ, ਹੁਣ ਆਪਦੀ ਮਰਜ਼ੀ ਦਾ ਕੋਈ ਸ਼ੌਂਕ ਨਾ ਪੁਗਾਵਾਂ। ਜੋਤੀ, ਕੱਪੜੇ ਸਿਲਾਈ ਦਾ ਸ਼ੌਂਕ ਸੀ, ਪਰ ਸਾਡੇ ਕੋਈ ਘਰੇ ਆਉਂਦਾ ਨਹੀਂ, ਇਸ ਕਰਕੇ ਇਹ ਕੰਮ ਨਹੀਂ ਕਰ ਸਕਦੀ। ਜੇ ਕੰਮ ਕਰਾਂ ਦੋ ਪੈਸੇ ਮੇਰੇ ਕੋਲੇ ਹੋਣ, ਆਪਦੀ ਮਰਜ਼ੀ ਦੀ ਚੀਜ਼ ਲਵਾਂ। ਦਲਜੀਤ ਨੇ ਕਿਹਾ, ਤੂੰ ਕੱਪੜੇ ਸਿਲਾਈ ਕਰ, ਸਿੱਧਾ ਬੋਲ ਵੀ ਮੈਂ ਕੱਪੜੇ ਸਿਲਾਈ ਕਰਨ ਵਾਸਤੇ ਆਉਣਗੀਆਂ ਮੇਰੇ ਕੋਲੇ ਤਾਂ। ਜੇ ਬੋਲਦਾ ਸਿੱਧਾ ਹੋ ਜੀਂ, ਜੇ ਕੁੱਟਮਾਰ ਕਰੂ ਬੂਹੇ ਕੋਲੇ ਜਾ ਕੇ ਰੌਲਾ ਪਾ ਦੀਂ ਬਾਹਰ ਜਾ ਕੇ, ਆਪੇ ਬੇਇੱਜ਼ਤੀ ਹੋਊ ਇਹਦੀ ਕੰਜਰ ਦੀ। ਕੋਈ ਵੀ ਮਰਦ ਉਹਦੀ ਬੇਇੱਜ਼ਤੀ ਨਹੀਂ ਕਰਾਉਂਦਾ ਹੁੰਦਾ, ਉਹ ਸਿਰਫ ਅੰਦਰ ਹੀ ਤੀਵੀਆਂ ਨੂੰ ਅੰਦਰ ਹੀ ਕੁੱਟਣ ਜਾਣਦਾ ਹੁੰਦਾ, ਵਿਹੜੇ ਵਿੱਚ ਖੜ੍ਹ ਕੇ ਨਹੀਂ ਕੁੱਟ ਸਕਦਾ, ਨਾ ਬਾਹਰ ਅੱਗੇ ਤਾਂ ਬਹੁਤ ਦੂਰ ਦੀ ਗੱਲ ਹੈ। ਜੋਤੀ ਤੇ ਦਲਜੀਤ ਗੱਲਾਂ ਕਰਦੇ ਰਹੇ। ਦਲਜੀਤ ਨੇ ਵੀ ਕਿਹਾ ਵੀ ਮੈਂ ਵੀ ਕੰਮ ਭਾਲਦਾ ਫਿਰਦਾ ਗਾ, ਕੋਈ ਖੇਤੀਬਾੜੀ ਦੇ ਨਾਲ ਨੌਕਰੀ ਵੀ ਕਰਾਂਗਾ। ਦਲਜੀਤ ਨੇ ਕਿਹਾ, ਜੋਤੀ ਆਪਦੀ ਜ਼ਿੰਦਗੀ ਆਜ਼ਾਦੀ ਨਾਲ ਜੀਓ, ਮੈਨੂੰ ਕੋਈ ਲਾਲਚ ਨਹੀਂ, ਪਰ ਔਰਤ ਆਪਦੇ ਪੈਰਾਂ 'ਤੇ ਖੜ੍ਹੀ ਹੋਵੇ ਮੈਨੂੰ ਪਸੰਦ ਹੈ। ਮੇਰੇ ਬਹੁਤ ਸ਼ੌਂਕ ਸੀ ਆਪਦੀ ਘਰਵਾਲੀ ਨੂੰ ਖੁਦ ਕਮਾਈ ਕਰਦੇ ਦੇਖਾਂ, ਅਸੀਂ ਦੋਨੇ ਰਲ ਕੇ ਘਰ ਨੂੰ ਚਲਾਉਂਦੇ, ਹਰ ਕੰਮ ਦੋਨੋਂ ਰਲ ਕੇ ਕਰਦੇ, ਪਰ ਉਹ ਮੇਰੇ ਸ਼ੌਂਕ ਵਿੱਚ ਰਹਿ ਗਏ। ਮੈਨੂੰ ਵੀ ਆਪਦਾ ਕੰਮ ਕਰਨ ਦਾ ਸ਼ੌਂਕ ਹੈ।
ਜੇ ਘਰ ਵਾਲੀ ਮੇਰੇ ਨਾਲ ਕੰਮ ਕਰਾਉਂਦੀ, ਅਸੀਂ ਦੋਨੇ ਵਧੀਆ ਬਿਜ਼ਨਸ ਕੋਈ ਕੰਮ ਖੋਲ੍ਹਦੇ, ਚਲਾਉਂਦੇ। ਜੋਤੀ ਨੇ ਕਿਹਾ, ਤੁਸੀਂ ਮੈਨੂੰ ਵਧੀਆ ਸਲਾਹ ਦਿੰਦੇ ਹੋ, ਚੰਗੇ ਦੋਸਤ ਹੋ। ਅੱਜ ਤੱਕ ਮੈਂ ਨਹੀਂ ਸੋਚਿਆ ਸੀ ਮਰਦ ਔਰਤ ਲਈ ਐਂ ਸੋਚਦਾ। ਹਰ ਮਰਦ ਔਰਤ ਨੂੰ ਗੁਲਾਮ ਬਣਾ ਕੇ ਰੱਖਣਾ ਸੋਚਦਾ। ਦਲਜੀਤ ਨੇ ਕਿਹਾ, ਮੈਂ ਖੁਦ ਆਜ਼ਾਦ ਹਾਂ, ਇਸ ਕਰਕੇ ਦੂਜੇ ਨੂੰ ਵੀ ਆਜ਼ਾਦ ਦੇਖਣਾ ਪਸੰਦ ਕਰਦਾ। ਦੋਨੋਂ ਗੱਲਾਂ ਕਰਦੇ ਰਹੇ, ਰੋਜ਼ ਗੱਲ ਹੋ ਜਾਂਦੀ ਸੀ। ਹੁਣ ਤਾਂ ਘੰਟਾ ਘੰਟਾ ਗੱਲ ਹੋਣ ਲੱਗ ਗਈ। ਜੋਤੀ 'ਚ ਹੌਸਲਾ ਆ ਗਿਆ ਸੀ, ਜ਼ਿੰਦਗੀ ਜਿਉਣੀ ਵਧੀਆ ਲੱਗਦੀ ਸੀ। ਜੋਤੀ ਨੂੰ ਐਂ ਲੱਗਦਾ ਸੀ ਮੈਨੂੰ ਸਭ ਕੁਝ ਮਿਲ ਗਿਆ। ਜੋਤੀ ਸਾਰਾ ਦਿਨ ਕੰਮ ਕਰਦੀ, ਥੱਕਦੀ ਨਹੀਂ ਸੀ, ਕਿਉਂਕਿ ਦਲਜੀਤ ਦਾ ਸਾਥ ਜੋ ਸੀ, ਉਹਦੀ ਹੱਲਾਸ਼ੇਰੀ ਸੀ, ਹੌਸਲਾ ਸੀ। ਉਹਦੇ ਦੁੱਖ ਸੁਣਨ ਵਾਲਾ ਹੁਣ ਆ ਗਿਆ ਸੀ। ਸੁੱਖ ਹੀ ਸੁੱਖ ਦਿਸਦਾ ਸੀ ਹੁਣ ਤਾਂ ਉਸਦੇ ਦਿਮਾਗ 'ਚ। ਗੱਲ ਇਹ ਵੀ ਸੱਚੀ ਹੈ, ਜਦੋਂ ਕੋਈ ਸਾਨੂੰ ਆਪਦਾ ਮਿਲ ਜਾਂਦਾ, ਰੂਹਾਂ ਦਾ ਮੇਲ ਸੱਚਾ ਵਾਲਾ ਹੋ ਜਾਂਦਾ, ਫਿਰ ਸਾਰੀ ਦੁਨੀਆ ਚੰਗੀ ਲੱਗਦੀ ਹੈ। ਜੋਤੀ ਨੂੰ ਹਰਪਾਲ ਦੀਆਂ ਗਾਲਾਂ ਦਾ ਫਰਕ ਨਹੀਂ ਪੈਂਦਾ ਸੀ। ਜੋਤੀ ਤੇ ਦਲਜੀਤ ਦੀਆਂ ਗੱਲਾਂ ਰੋਜ਼ ਹੋਣ ਲੱਗ ਗਈਆਂ। ਜੋਤੀ ਨੂੰ ਦਲਜੀਤ ਹਰ ਇੱਕ ਗੱਲ ਪੁੱਛਦਾ, ਟਾਈਮ ਨਾਲ ਰੋਟੀ ਖਾਣ ਬਾਰੇ ਬੋਲਣਾ, ਚੰਗਾ ਇੱਕ ਸੱਜ ਸਵਰ ਕੇ ਰਿਹਾ ਕਰ। ਦਲਜੀਤ ਨੇ ਕਹਿਣਾ, ਤੂੰ ਖੁਦ ਸ਼ਹਿਰ ਜਾਇਆ ਕਰ, ਤੇਰੇ ਵੀ ਸ਼ੌਂਕ ਹੈ, ਖੁਦ ਸਮਾਨ ਖਰੀਦ ਕੇ ਲਿਆ ਕਰ। ਜੋਤੀ ਹੁਣ ਸੂਟ ਲੈਣ ਵਾਸਤੇ ਹਰਪਾਲ ਨੂੰ ਬੋਲਦੀ। ਗਰਮੀ ਸਰਦੀ ਵੇਲੇ ਪਹਿਲਾਂ ਤਾਂ ਹਰਪਾਲ ਟੁੱਟ ਕੇ ਪੈ ਜਾਂਦਾ ਸੀ, ਫਿਰ ਜੋਤੀ ਨੇ ਜਵਾਬ ਦੇਣਾ, ਮੈਂ ਘਰੇ ਕੰਮ ਕਰਦੀ ਹਾਂ, ਘਰ ਦੇ ਵਿੱਚ ਬਰੋਬਰ ਹਿੱਸਾ ਹੈ। ਹਰਪਾਲ ਨੇ ਕੁੱਟਣਾ, ਪਰ ਜੋਤੀ ਨੇ ਜਵਾਬ ਦੇਣੋਂ ਨਾ ਹਟਣਾ। ਜੋਤੀ ਨੇ ਦਲਜੀਤ ਨੂੰ ਦੱਸ ਦੇਣਾ, ਮੈਂ ਮੂਹਰੇ ਬੋਲੀ, ਅੱਜ ਜਵਾਬ ਦਿੰਦੀ ਹਾਂ, ਐਵੇਂ ਕੁੱਟ ਖਾਂਦੀ ਹਾਂ, ਮੈਂ ਕੀ ਕਰਨੇ ਸ਼ੌਂਕ ਪੂਰੇ ਕਰਕੇ, ਮੇਰੇ ਤੋਂ ਨਹੀਂ ਕੁੱਟ ਖਾਈ ਜਾਂਦੀ। ਦਲਜੀਤ ਨੇ ਬੋਲਣਾ, ਤੂੰ ਹਾਰ ਨਾ ਮੰਨ, ਇਹੋ ਜਿਹੇ ਬੰਦੇ ਬਸ ਡਰਦੇ ਨੂੰ ਡਰਾਉਂਦੇ ਆ, ਇੱਕ ਵਾਰੀ ਹੱਲਾ ਕਰਕੇ ਪੈ ਦੇਖੀਂ ਫਿਰ। ਸਿੱਧਾ ਬੋਲਿਆ ਕਰ, ਮੈਂ ਪੇਕੇ ਜਾ ਕੇ ਬੈਠ ਜਾਊਂ, ਹਰਪਾਲ ਕੰਜਰ ਨੂੰ ਕਿਸੇ ਨੇ ਰੋਟੀ ਨਹੀਂ ਦੇਣੀ, ਆਪੇ ਚੁੱਪ ਕਰ ਜਾ। ਤੂੰ ਜੋਤੀ ਬੋਲ ਕੇ ਦੇਖੀਂ। ਜੋਤੀ ਨੇ ਇਸ ਤਰ੍ਹਾਂ ਹੀ ਕੀਤਾ। ਇੱਕ ਦਿਨ ਹਰਪਾਲ ਨੂੰ ਘਰੇ ਰਸੋਈ ਦਾ ਸਮਾਨ ਲਿਆਉਣ ਬਾਰੇ ਬੋਲਣ ਲੱਗੀ ਤਾਂ ਹਰਪਾਲ ਨੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ। ਤੂੰ ਸਮਾਨ ਖਰਾਬ ਕਰਦੀ ਹੈ, ਸਮਾਨ ਮਹੀਨੇ ਵਿੱਚ ਦੀ ਖਤਮ ਕਰ ਦਿੰਦੀ ਹੈ, ਤੇਰਾ ਪੈਸਾ ਤੇਰੇ ਪਿਓ ਦਾ ਪੈਸਾ ਨਹੀਂ ਗਾ ਜਿਹੜਾ ਕੋਈ ਦੇ ਕੇ ਜਾਂਦਾ ਇੱਥੇ। ਜਾਂ ਕਹਿੰਦਾ ਜੋਤੀ ਕੁਝ ਖਾਣ ਵਾਸਤੇ ਮੰਗ ਲੈਂਦੀ ਤਾਂ ਵੀ ਹਰਪਾਲ ਗਾਲ ਕੱਢ ਕੇ ਚੁੱਪ ਕਰਾ ਦਿੰਦਾ ਵੀ ਪੈਸੇ ਤੇਰੇ ਪਿਓ ਦੇ ਕੇ ਗਿਆ। ਅੱਜ ਜੋਤੀ ਨੇ ਜਵਾਬ ਦੇ ਦਿੱਤਾ। ਜੋਤੀ ਨੇ ਕਿਹਾ, ਮੇਰਾ ਪਿਓ ਕਿਉਂ ਦੇ ਕੇ ਜਾਊ? ਘਰ ਤੇਰਾ ਮਾਲਕ ਤੂੰ ਵੱਜਦਾ, ਆਪਣੇ ਆਪ ਨੂੰ ਸਰਦਾਰ ਕਹਾਉਣਾ ਤੇ ਰਸੋਈ ਦਾ ਸਮਾਨ ਮੇਰਾ ਪਿਓ ਦੇ ਕੇ ਜਾਵੇ? ਵਿਆਹ ਕੇ ਤੋਰਿਆ ਮੇਰੇ ਪਿਓ ਨੇ ਤੇਰੇ ਨਾਲ, ਤੂੰ ਲੈ ਕੇ ਆਇਆ ਵਿਆਹ ਕੇ। ਹਰਪਾਲ ਨੇ ਕਿਹਾ, ਹੈ ਨਹੀਂ ਮੇਰੇ ਕੋਲ ਕੁਝ ਤੇ ਗਾਲਾਂ ਕੱਢਣ ਲੱਗ ਪੈਣਾ ਕਹਿ ਕੇ। ਜਦੋਂ ਜੋਤੀ ਵੱਲ ਕੁੱਟਣ ਆਇਆ ਵੀ ਤੂੰ ਮੇਰੇ ਮੂਹਰੇ ਬੋਲਦੀ ਹੈ, ਜ਼ਬਾਨ ਲੜਾਉਣੀ ਹੈ, ਤਾਂ ਜੋਤੀ ਨੇ ਅੱਗੋਂ ਜਵਾਬ ਦੇ ਦਿੱਤਾ, ਜੇ ਤੈਨੂੰ ਘਰੇ ਬੈਠੇ ਨੂੰ ਮੇਰਾ ਪਿਓ ਦੇ ਕੇ ਜਾਵੇ ਤਾਂ ਮੈਂ ਪੇਕੇ ਜਾ ਕੇ ਬੈਠ ਜੂੰ, ਰਹਿ ਤੂੰ ਘਰ ਸੰਭਾਲ ਆਪਦਾ। ਹਰਪਾਲ ਦੇ ਅੱਗ ਲੱਗ ਗਈ ਵੀ ਜੋਤੀ ਨੇ ਜਵਾਬ ਦਿੱਤਾ। ਹਰਪਾਲ ਅੱਗ ਬਬੂਲੇ ਹੋ ਗਿਆ, ਗਾਲਾਂ ਤੇ ਗਾਲਾਂ ਕੱਢੀ ਜਾਵੇ।
ਤੇ ਜੋਤੀ ਦੇ ਪੇਕਿਆਂ ਨੂੰ, ਜੋਤੀ ਨੂੰ ਵੀ ਕੁੱਟ ਗਿਆ, ਨਾਲੇ ਉਹਦੇ ਪੇਕਿਆਂ ਨੂੰ ਵੀ ਗਾਲਾਂ ਕੱਢੀ ਜਾਵੇ, ਤੇਰੀ ਮਾਂ ਇਸ ਤਰ੍ਹਾਂ, ਤੇਰਾ ਪਿਓ ਇਸ ਤਰ੍ਹਾਂ ਦਾ, ਬਹੁਤ ਗਾਲਾਂ ਕੱਢੀਆਂ ਤੇ ਕੁੱਟ ਕੇ ਬਾਹਰ ਨੂੰ ਚਲਾ ਗਿਆ। ਸ਼ਾਮ ਤੱਕ ਹਰਪਾਲ ਰਸੋਈ ਦਾ ਸਮਾਨ ਲੈ ਕੇ ਆ ਗਿਆ। ਅਗਲੇ ਦਿਨ ਜੋਤੀ ਨੇ ਸਾਰੀ ਗੱਲ ਦਲਜੀਤ ਨੂੰ ਦੱਸੀ। ਦਲਜੀਤ ਨੇ ਕਿਹਾ, ਤੂੰ ਹੁਣ ਪੇਕੇ ਕਿਉਂ ਨਹੀਂ ਗਈ? ਜਦੋਂ ਤੈਨੂੰ ਕੁੱਟ ਗਿਆ ਉਸੇ ਵੇਲੇ ਪੇਕੇ ਜਾਂਦੀ। ਤੈਨੂੰ ਆਦਤ ਹੈ ਕੁੱਟ ਖਾਣ ਦੀ, ਮੈਂ ਨਹੀਂ ਦੇਖ ਸਕਦਾ ਤੂੰ ਕੁੱਟ ਖਾਵੇਂ। ਤੂੰ ਚੱਕ ਤੇ ਕੁਝ ਮਾਰਨਾ ਸੀ ਉਹਦੇ। ਜਦੋਂ ਬੰਦਾ ਬਿਨਾਂ ਗਲਤੀ ਤੋਂ ਜਨਾਨੀ ਨੂੰ ਕੁੱਟ ਸਕਦਾ, ਫਿਰ ਬੰਦੇ ਦੀ ਗਲਤੀ 'ਤੇ ਜਨਾਨੀ ਕਿਉਂ ਨਹੀਂ ਕੁੱਟ ਸਕਦੀ? ਨਸ਼ੇ ਦਾ ਖਾਧਾ ਪਿਆ ਇੱਕ ਮਾਰੇਗਾ ਟਿਕ ਕੇ ਬੈਠ ਜਾਂਦਾ, ਕਿਉਂਕਿ ਮਰਦ ਨੂੰ ਜਨਾਨੀ ਕੁੱਟ ਜਾਵੇ ਮਰਦ ਦਾ ਮਰਨ ਹੋ ਜਾਂਦਾ। ਈਗੋ ਬਹੁਤ ਆ ਮਰਦ 'ਚ, ਉਹਦੀ ਮਰਦਾਨਗੀ ਖਤਮ। ਜੋਤੀ ਨੇ ਕਿਹਾ, ਐਂ ਕਿਵੇਂ ਪੇਕੇ ਚਲੀ ਜਾਂਦੀ? ਹਰਪਾਲ ਘਰੋਂ ਜਾਂਦਾ ਰਿਹਾ, ਜੇ ਮਗਰੋਂ ਚਲੀ ਜਾਂਦੀ ਐਵੇਂ ਕੱਲ੍ਹ ਨੂੰ ਹਰਪਾਲ ਨੇ ਰੌਲਾ ਪਾਉਣਾ ਸੀ, ਮੇਰੇ ਮਗਰੋਂ ਗਏ ਤੋਂ ਬਾਅਦ ਵੀ ਕਿੱਥੇ ਭੱਜ ਗਈ, ਕਿਹਦੇ ਨਾਲ ਭੱਜ ਗਈ, ਸਾਰਾ ਸਮਾਨ ਲੈ ਗਈ ਸਾਡਾ ਚੱਕ ਕੇ, ਐਵੇਂ ਝੂਠਾ ਮੈਨੂੰ ਤੇ ਮੇਰੇ ਪੇਕਿਆਂ ਨੂੰ ਫਸਾ ਦੇਣਾ ਸੀ। ਦਲਜੀਤ ਨੇ ਕਿਹਾ, ਤੂੰ ਸਾਹਮਣੇ ਜਾਂਦੀ ਕਿਉਂ ਨਹੀਂ ਗਈ? ਜੋਤੀ ਨੇ ਕਿਹਾ ਕਿ ਜੇ ਸਾਹਮਣੇ ਜਾਂਦੀ ਹੋਰ ਕੁੱਟਦਾ, ਮੇਰੀ ਲੱਤ ਬਾਂਹ ਤੋੜ ਦੇਣੀ ਸੀ। ਮੈਂ ਬੈਠੀ ਮੰਜੇ 'ਚ ਸਾਰੀ ਉਮਰ ਚੁੱਕਦੀ, ਕਿਸੇ ਨੇ ਪਾਣੀ ਨਹੀਂ ਫੜਾਉਣਾ ਸੀ। ਚੰਗੀ ਭਲੀ ਨੂੰ ਤਾਂ ਕੋਈ ਪਛਾਣਦਾ ਨਹੀਂ, ਫਿਰ ਕਿਸ ਨੇ ਪੁੱਛਣਾ? ਦਲਜੀਤ, ਚੱਲ ਫਿਰ ਕਦੇ ਕੁਝ ਗਲਤ ਬੋਲਿਆ, ਐਵੇਂ ਕੁੱਟ ਨਾ ਖਾਈਂ, ਮੈਂ ਤੈਨੂੰ ਬਹੁਤ ਪਿਆਰ ਕਰਦਾ, ਰਾਣੀ ਬਣਾ ਕੇ ਰੱਖੂ, ਇੱਕ ਵਾਰੀ ਮੇਰੇ ਘਰੇ ਆ ਜਾ, ਇਹਨੂੰ ਛੱਡ ਦੇ ਤੂੰ, ਮੈਂ ਤੈਨੂੰ ਲੈ ਆਉਣਾ ਜੇ ਤੂੰ ਕਹੇ ਤਾਂ। ਕੰਮ ਮੈਨੂੰ ਸਾਰਾ ਕਰਨਾ ਆਉਂਦਾ, ਤੂੰ ਬਾਕੀ ਕੰਮ ਕਰ ਲਿਆ ਕਰੀਂ। ਜੋਤੀ ਨੇ ਕਿਹਾ, ਐਂ ਕਿਵੇਂ ਹੋ ਜੂ, ਮੈਨੂੰ ਕੌਣ ਛੱਡੂ, ਘਰੋਂ ਬਾਹਰ ਤਾਂ ਨਹੀਂ ਜਾ ਸਕਦੀ, ਲੋਕੀ ਕਹਿਣਗੇ, ਮਾਂ ਪਿਓ ਨੇ ਮਾਰ ਦੇਣਾ ਮੈਨੂੰ। ਜੋਤੀ ਨੂੰ ਦਲਜੀਤ ਬਹੁਤ ਹੌਸਲਾ ਦਿੰਦਾ, ਹਮੇਸ਼ਾ ਹੀ ਬੋਲਦਾ, ਮੈਂ ਤੇਰੇ ਨਾਲ ਹਾਂ। ਜੋਤੀ ਖੁਸ਼ ਰਹਿਣ ਲੱਗ ਗਈ। ਜੱਸੀ ਵੀ ਜੋਤੀ ਨੂੰ ਖੁਸ਼ ਦੇਖ ਖੁਸ਼ ਹੁੰਦਾ ਸੀ। ਹਰਪਾਲ ਦੀਆਂ ਗਾਲਾਂ ਦਾ ਕੋਈ ਅਸਰ ਨਹੀਂ ਹੁੰਦਾ ਸੀ। ਜੋਤੀ ਜਲਦੀ ਕੰਮ ਕਰਕੇ ਦਲਜੀਤ ਨਾਲ ਗੱਲਾਂ ਕਰਦੀ। ਦਲਜੀਤ ਨੇ ਕਹਿਣਾ, ਆਪਦੇ ਪੈਰਾਂ 'ਤੇ ਖੜ੍ਹੀ ਹੋ, ਖੁਦ ਸ਼ਹਿਰ ਜਾ। ਜੋਤੀ ਨੇ ਵੀ ਕਹਿਣਾ, ਮੈਂ ਕਦੇ ਸ਼ਹਿਰ ਨਹੀਂ ਗਈ। ਤਾਂ ਦਲਜੀਤ ਨੇ ਕਹਿਣਾ, ਜੱਸੀ ਨੂੰ ਲੈ ਕੇ ਜਾਇਆ ਕਰ, ਖੁਦ ਸਮਾਨ ਖਰੀਦਣਾ ਸਿੱਖ, ਦੁੱਧ ਵਾਲੇ ਪੈਸੇ ਦੋਧੀ ਤੋਂ ਖੁਦ ਰੱਖਣੇ ਸਿੱਖ, ਜਦੋਂ ਪਸ਼ੂ ਤੂੰ ਸੰਭਾਲਦੀ ਹੈ। ਹਰਪਾਲ ਨੇ ਸਾਰੇ ਸ਼ਰਾਬ ਦੇ ਵਿੱਚ ਖਰਾਬ ਕਰ ਦੇਣੇ ਹੈ। ਇੱਕ ਦੋ ਦਿਨ ਕਲੇਸ਼ ਕਰੂ, ਆਪੇ ਹਰਪਾਲ ਟਿਕ ਜੂ। ਜੋਤੀ ਨੇ ਐਂ ਹੀ ਕੀਤਾ, ਦੁੱਧ ਵਾਲੇ ਪੈਸੇ ਕੋਲ ਰੱਖੇ, ਪਰ ਹਰਪਾਲ ਨੇ ਕਲੇਸ਼ ਕੀਤਾ, ਕੁੱਟਣ ਲੱਗਿਆ ਤਾਂ ਜੱਸੀ ਬੋਲ ਪਿਆ। ਅੱਗੇ ਹੋ ਕੇ ਕਹਿੰਦਾ, ਡੈਡੀ ਮਾਸੀ ਕੀ ਮਾੜਾ ਕਰਦੀ ਹੈ, ਪੈਸੇ ਖਰਾਬ ਨਹੀਂ ਕਰਦੀ, ਇਹ ਕਿਹੜਾ ਨਸ਼ਾ ਕਰਦੀ ਹੈ। ਜੱਸੀ ਨੇ ਬਹੁਤ ਗੱਲਾਂ ਹਰਪਾਲ ਨੂੰ ਸੁਣਾ ਦਿੱਤੀਆਂ। ਜੱਸੀ ਨੂੰ ਹੌਸਲਾ ਜੋਤੀ ਦਿੰਦੀ ਸੀ, ਜੋਤੀ ਨੂੰ ਹੌਸਲਾ ਦਲਜੀਤ ਦਿੰਦਾ ਸੀ। ਜੋਤੀ ਤੇ ਜੱਸੀ ਦੋਨੋਂ ਸ਼ਹਿਰ ਜਾਂਦੇ ਜਦੋਂ ਸਮਾਨ ਦੀ ਲੋੜ ਹੁੰਦੀ।
ਹਰਪਾਲ ਇਹ ਸਭ ਕੁਝ ਬਰਦਾਸ਼ਤ ਨਹੀਂ ਕਰ ਸਕਦਾ ਸੀ, ਇਸ ਕਰਕੇ ਸ਼ਰਾਬ ਸਵੇਰੇ ਤੋਂ ਲੱਗ ਜਾਂਦਾ ਸੀ ਸ਼ਰਾਬ ਪੀਣ। ਖੇਤ ਵੀ ਘੱਟ ਜਾਂਦਾ ਸੀ, ਕੰਮ ਵੱਲ ਧਿਆਨ ਨਾ ਦਿੰਦਾ। ਜੋਤੀ ਨੂੰ ਦਲਜੀਤ ਨੇ ਕਿਹਾ, ਖੇਤ ਦਾ ਕੰਮ ਤੂੰ ਤੇ ਜੱਸੀ ਦੇਖ ਸਕਦੇ ਹੋ, ਜਿਨ੍ਹਾਂ ਦੇ ਬੰਦੇ ਨਹੀਂ ਹੁੰਦੇ ਉਹਨਾਂ ਦਾ ਵੀ ਤਾਂ ਕੰਮ ਹੋ ਜਾਂਦਾ। ਹਰਪਾਲ ਖੇਤ ਨਹੀਂ ਜਾਂਦਾ, ਤੁਸੀਂ ਜਾਇਆ ਕਰੋ, ਕਿੱਡੀ ਕੁ ਗੱਲ ਹੈ, ਮੈਂ ਹਰ ਵੇਲੇ ਤੁਹਾਡੇ ਨਾਲ ਹਾਂ, ਕੋਈ ਵੀ ਕੰਮ ਹੋਵੇ ਮੈਨੂੰ ਫੋਨ ਕਰੋ, ਮੈਂ ਆਜੂੰ, ਹਰ ਵੇਲੇ ਮੈਂ ਤੁਹਾਡੇ ਨਾਲ ਖੜ੍ਹਾਂਗਾ। ਤੇਰੀ ਜ਼ਿੰਦਗੀ ਹੈ ਜੋਤੀ, ਤੂੰ ਜ਼ਿੰਦਗੀ 'ਚ ਕੁਝ ਖੁਸ਼ੀਆਂ ਨਹੀਂ ਦੇਖੀਆਂ, ਤੈਨੂੰ ਤਾਂ ਪਿਆਰ ਦਾ ਵੀ ਨਹੀਂ ਪਤਾ ਵੀ ਕਿਵੇਂ ਹੁੰਦਾ। ਜੋਤੀ ਨੂੰ ਪਿਆਰ ਹੋਇਆ, ਇਹ ਸੋਚਦੀ ਮੈਨੂੰ ਯਕੀਨ ਨਹੀਂ ਹੁੰਦਾ ਵੀ ਮੇਰੀ ਜ਼ਿੰਦਗੀ 'ਚ ਦਲਜੀਤ ਜਿੰਨਾ ਚੰਗਾ ਇਨਸਾਨ ਆਊ, ਰੱਬ ਅੱਗੇ ਅਰਦਾਸ ਕਰਦੀ ਬਸ ਇਹੀ ਮੇਰੀ ਜ਼ਿੰਦਗੀ 'ਚ ਰਹੇ। ਦਲਜੀਤ ਵੀ ਸੋਚਦਾ ਅਤੇ ਜੋਤੀ ਨੂੰ ਬੋਲਦਾ, ਹਰਪਾਲ ਨਸ਼ੇ 'ਚ ਰਹਿਣ ਵੇਲੇ ਹਰ ਰਹਿੰਦਾ ਗਾ, ਇੰਨੇ ਜਲਦੀ ਇਹਨੇ ਮਰ ਜਾਣਾ ਗਾ, ਫਿਰ ਆਪਾਂ ਦੋਨੇ ਜ਼ਿੰਦਗੀ ਇਕੱਠੇ ਕੱਢਾਂਗੇ। ਜੋਤੀ ਨੇ ਕਹਿਣਾ, ਫਿਰ ਜੱਸੀ ਦਾ ਕੀ ਬਣੂ, ਮੈਂ ਨਹੀਂ ਛੱਡ ਸਕਦੀ ਹਰਪਾਲ ਨੂੰ, ਕੁਛ ਨਾ ਹੋਵੇ, ਪਿਓ ਆ ਫਿਰ ਵੀ ਇਹ ਤਾਂ। ਦਲਜੀਤ ਨੇ ਕਹਿਣਾ, ਪਰ ਇਹ ਸੱਚ ਹੈ, ਹਕੀਕਤ 'ਚ ਹੁੰਦਾ ਹੀ ਇਸ ਤਰ੍ਹਾਂ ਗਾ, ਜ਼ਿਆਦਾ ਹੀ ਸ਼ਰਾਬ ਪੀਣ ਵਾਲਾ ਛੇਤੀ ਬੰਦਾ ਬਿਮਾਰ ਪੈਂਦਾ ਗਾ, ਫਿਰ ਕੀ ਬਣੂਗਾ ਤੁਹਾਡਾ ਜੇ ਇਹਨਾਂ ਨੂੰ ਕੁਛ ਹੋ ਗਿਆ, ਫਿਰ ਵੀ ਤਾਂ ਆਉਣਾ ਪਊਗਾ ਮੈਨੂੰ ਤੇਰੀ ਜ਼ਿੰਦਗੀ 'ਚ। ਜੋਤੀ ਨੇ ਕਹਿਣਾ, ਮੈਂ ਜੱਸੀ ਨੂੰ ਕਿਵੇਂ ਸਮਝਾਊ? ਦਲਜੀਤ ਨੇ ਕਹਿਣਾ, ਜੱਸੀ ਕੋਲੇ ਗੱਲ ਕਰਿਆ ਕਰ ਆਪਣੀ। ਇਸ ਤਰ੍ਹਾਂ ਹੀ ਹੁੰਦਾ ਜਦੋਂ ਜੱਸੀ ਅਤੇ ਜੋਤੀ ਗੱਲਾਂ ਕਰਦੇ, ਜੱਸੀ ਪੁੱਛਦਾ, ਮਾਸੀ ਤੇਰੇ 'ਚ ਹਿੰਮਤ ਕਿਵੇਂ ਆਈ? ਤਾਂ ਜੋਤੀ ਨੇ ਦੱਸਣਾ, ਮੈਂ ਆਪਦੀ ਵੱਡੀ ਭੈਣ ਮੱਖੋ ਨਾਲ ਗੱਲਾਂ ਕਰਦੀ, ਉਹ ਮੈਨੂੰ ਹਿੰਮਤ ਦਿੰਦੀ ਹੈ। ਇੱਕ ਦਿਨ ਫੋਨ ਆਇਆ, ਜੱਸੀ ਨੇ ਫੋਨ ਚੱਕ ਲਿਆ। ਇਹ ਫੋਨ ਦਲਜੀਤ ਨੇ ਕੀਤਾ ਸੀ। ਇੱਕ ਵਾਰੀ ਬਾਜ਼ਾਰ ਗਿਆ ਤਾਂ ਦਲਜੀਤ ਸਾਹਮਣੇ ਮਿਲ ਜਾਂਦਾ। ਦਲਜੀਤ ਜੋਤੀ ਅਤੇ ਜੱਸੀ ਨੂੰ ਰੋਕ ਕੇ ਚਾਹ ਵਾਸਤੇ ਇੱਕ ਨਿੱਕੇ ਜਿਹੇ ਹੋਟਲ 'ਤੇ ਬਿਠਾ ਲੈਂਦਾ ਗਾ, ਸਾਰੇ ਗੱਲਾਂ ਕਰਦੇ। ਦਲਜੀਤ ਜੱਸੀ ਨੂੰ ਬੋਲ ਦਿੰਦਾ, ਤੂੰ ਮੇਰਾ ਪੁੱਤ ਬਣਨਾ, ਮੈਂ ਤੈਨੂੰ ਚੰਗੇ ਜਿਹੇ ਸਕੂਲ 'ਚ ਵਧੀਆ ਪੜ੍ਹਾਈ ਕਰਾਉਂਦਾ। ਜੋਤੀ ਨੇ ਕਹਿਣਾ, ਮੈਂ ਹਾਂ ਆਪਦੇ ਪੁੱਤ ਵਾਸਤੇ। ਜੱਸੀ ਨੇ ਕਿਹਾ, ਅੰਕਲ ਤੁਸੀਂ ਬਹੁਤ ਚੰਗੇ ਹੋ। ਦਲਜੀਤ ਨੇ ਕਿਹਾ, ਅੱਛਾ ਚੱਲ ਆਪਾਂ ਫੋਨ 'ਤੇ ਗੱਲਾਂ ਕਰਿਆ ਕਰਾਂਗੇ। ਦਲਜੀਤ ਜੱਸੀ ਨਾਲ ਬਹੁਤ ਵਧੀਆ ਗੱਲ ਕਰਦਾ, ਬਹੁਤ ਵਧੀਆ ਪੇਸ਼ ਆਉਂਦਾ, ਪੜ੍ਹਾਈ ਬਾਰੇ ਪੁੱਛਦਾ, ਅੱਗੇ ਕੀ ਕਰਨਾ ਪੁੱਤ, ਤੂੰ ਕਿਵੇਂ ਬਣਨਾ, ਮੈਂ ਤੇਰੇ ਨਾਲ ਹਾਂ, ਤੂੰ ਵਧੀਆ ਪੜ੍ਹਿਆ ਕਰ, ਤੈਨੂੰ ਨੌਕਰੀ 'ਤੇ ਲਵਾਊਂ, ਤੈਨੂੰ ਕੰਮ ਵਧੀਆ ਕਰਾਊਂ। ਇਸ ਤਰ੍ਹਾਂ ਹੀ ਉਹ ਫਿਰ ਫੋਨ 'ਤੇ ਗੱਲਾਂ ਕਰਨ ਲੱਗ ਪਏ। ਕੁਛ ਵੀ ਜੱਸੀ ਨੇ ਪੁੱਛਣਾ ਹੁੰਦਾ ਦਲਜੀਤ ਨੂੰ ਪੁੱਛ ਲੈਂਦਾ ਸੀ। ਦਲਜੀਤ ਘਰੇ ਵੀ ਮਿਲਣ ਇੱਕ ਵਾਰੀ ਆਇਆ ਸੀ ਜੱਸੀ ਨੂੰ, ਫਿਰ ਕਦੇ ਬਾਜ਼ਾਰ ਵਿੱਚ ਤਾਂ ਮਿਲ ਹੀ ਜਾਂਦੇ। ਜੱਸੀ ਨੂੰ ਪਤਾ ਲੱਗ ਗਿਆ ਮਾਸੀ ਦਲਜੀਤ ਅੰਕਲ ਨਾਲ ਗੱਲ ਕਰਕੇ ਖੁਸ਼ ਹੈ। ਇੱਕ ਦਿਨ ਮੱਝ ਕਿੱਲਾ ਪਟਾ ਗਈ ਸੀ। ਜੋਤੀ ਅਤੇ ਜੱਸੀ ਨੇ ਮਸਾਂ ਮੱਝ ਬੰਨ੍ਹੀ। ਫਿਰ ਇੱਕ ਘਰੇ ਸਾਧੂ ਮੰਗਣ ਆ ਗਿਆ। ਜੋਤੀ ਮੱਝ 'ਤੇ ਅੱਕੀ ਪਈ ਸੀ, ਫਿਰ ਗੁੱਸੇ 'ਚ ਉਸ ਨੂੰ ਭਜਾ ਦਿੱਤਾ। ਉੱਤੋਂ ਹੈਰਾਨ ਹਰਪਾਲ ਨੇ ਕੀਤਾ, ਸਵੇਰੇ ਦਾ ਘਰੇ ਬੈਠਾ ਸ਼ਰਾਬ ਪੀ ਰਿਹਾ ਸੀ, ਇਸ ਕਰਕੇ ਵੀ ਜੋਤੀ ਅੱਕੀ ਪਈ ਸੀ।
ਸ਼ਾਮ ਨੂੰ ਟੁੰਨ ਹੋ ਕੇ ਹਰਪਾਲ ਸੌਂ ਗਿਆ। ਜੱਸੀ ਨੇ ਦਲਜੀਤ ਨੂੰ ਕਾਲ ਕੀਤੀ। ਫਿਰ ਆਪਦੀ ਮਾਸੀ ਨੂੰ ਆਵਾਜ਼ ਮਾਰਦਾ ਕਹਿੰਦਾ, ਗੱਲ ਕਰ ਲੈ ਮਾਸੀ। ਦਲਜੀਤ ਨੇ ਕਿਹਾ, ਜੱਸੀ ਤੂੰ ਗੱਲ ਕਰ ਲੈ, ਜੋਤੀ ਬਾਅਦ 'ਚ ਗੱਲ ਕਰ ਲੂ। ਪਰ ਜੱਸੀ ਨੇ ਕਿਹਾ, ਨਹੀਂ ਅੰਕਲ, ਮਾਸੀ ਦੀ ਗੱਲ ਕਰਨੀ ਜ਼ਰੂਰੀ ਹੈ, ਨਹੀਂ ਤਾਂ ਜਿਸ ਹਿਸਾਬ ਨਾਲ ਅੱਜ ਮਾਸੀ ਦਾ ਪਾਰਾ ਚੜ੍ਹਿਆ, ਰਾਤ ਨੂੰ ਰੋਟੀ ਨਹੀਂ ਮੈਨੂੰ ਤਾਂ ਮਿਲਣੀ। ਦਲਜੀਤ ਕਹਿੰਦਾ, ਕਿਉਂ? ਜੱਸੀ ਕਹਿੰਦਾ, ਹੋਰ ਅੰਕਲ ਮੈਨੂੰ ਪਤਾ, ਅੱਗੇ ਸਵੇਰੇ ਸਵੇਰੇ ਤੁਹਾਡੇ ਨਾਲ ਗੱਲ ਹੋ ਜਾਂਦੀ ਸੀ, ਮਾਸੀ ਦਾ ਸਾਰਾ ਦਿਨ ਵਧੀਆ ਖੁਸ਼ੀ-ਖੁਸ਼ੀ ਹੱਸਦਾ ਲੰਘ ਜਾਂਦਾ ਸੀਗਾ। ਅੱਜ ਮੈਂ ਸੋਚਿਆ ਮਾਸੀ ਮੱਝ ਨੂੰ ਕਿਉਂ ਕੁੱਟ ਰਹੀ ਆ, ਫਿਰ ਇਹਨੇ ਇੱਕ ਸਾਧੂ ਭਜਾ ਦਿੱਤਾ, ਇਹਨੇ ਤਾਂ ਕਦੇ ਖੈਰ ਤੋਂ ਬਿਨਾਂ ਮੋੜਿਆ ਹੀ ਨਹੀਂ ਸਾਧੂ, ਅੱਗ ਬਬੂਲੀ ਹੋਈ ਪਈ ਸੀਗੀ ਫਿਰਦੀ। ਤਾਂ ਮੈਂ ਸੋਚਦਾ ਗਾ ਵੀ ਅੱਗੇ ਇਹਨੂੰ ਮੇਰਾ ਡੈਡੀ ਸ਼ਰਾਬ ਪੀ ਜਾਂਦਾ, ਇਹਨੂੰ ਕੋਈ ਫਰਕ ਨਹੀਂ ਪੈਂਦਾ ਸੀ। ਅੱਜ ਉਹ ਘਰੇ ਸੀ, ਸਾਰਾ ਦਿਨ ਪੀ ਰਿਹਾ ਸੀ ਸ਼ਰਾਬ, ਇਹਨੂੰ ਫਰਕ ਇਹ ਪਿਆ ਵੀ ਤੁਹਾਡੇ ਨਾਲ ਗੱਲ ਨਹੀਂ ਕੀਤੀ। ਦਲਜੀਤ ਗੱਲ ਸੁਣ ਕੇ ਬਹੁਤ ਹੱਸਿਆ ਤੇ ਜੋਤੀ ਨਾਲ ਗੱਲ ਕਰਨ ਲੱਗ ਗਿਆ। ਜੱਸੀ ਇਹ ਬੋਲ ਕੇ ਭੱਜ ਗਿਆ, ਹੁਣ ਮਾਸੀ ਦਿਮਾਗ ਠੰਡਾ ਰੱਖੀ।
ਤੁਹਾਨੂੰ ਕਹਾਣੀ ਕਿਵੇਂ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ਼੍ਰੀ ਅਕਾਲ ਜੀ।